ਧਾਰਮਿਕ Granth, ਧਾਰਮਿਕ ਪੁਸਤਕਾਂ ਇਸ ਵਾਸਤੇ ਦੁਨੀਆ ਵਿੱਚ ਮੌਜੂਦ ਨੇ ਕਿ ਜਿਨ੍ਹਾਂ ਜਿਨ੍ਹਾਂ ਮਹਾਂਪੁਰਸ਼ਾਂ ਨੇ ਉਸ ਪਾਰਬ੍ਰਹਮ ਨੂੰ, ਪਰਮੇਸ਼ਵਰ ਨੂੰ ਪ੍ਰਾਪਤ ਕੀਤਾ ਆ ਜਾਂ ਉਹਨੂੰ ਮਹਿਸੂਸ ਕੀਤਾ ਆ ਜਾਂ ਉਹਨੂੰ ਕਿਸ ਤਰ੍ਹਾਂ ਪਾਣਾ ਆ, ਉਹ ਸਾਰੇ ਐਕਸਪੀਰੀਅੰਸ ਉਹਨਾਂ ਨੇ ਆਪਣੀ ਉਹਨਾਂ ਕਿਤਾਬਾਂ ਦੇ ਵਿੱਚ ਦਰਜ ਕੀਤੇ ਹੁੰਦੇ ਨੇ। ਉਹਨਾਂ ਨੇ ਸਿਰਫ ਮਾਰਗ ਹੀ ਦੱਸਿਆ ਹੁੰਦਾ ਕਿ ਇਸ ਮਾਰਗ ਤੇ ਚੱਲ ਕੇ ਪਰਮਾਤਮਾ ਮਿਲਦਾ ਹੈ। ਹਾਂ, ਪਰ ਲੋਕਾਂ ਨੇ ਥੋੜ੍ਹਾ ਤੋੜ ਮਰੋੜ ਲਿਆ ਉਹਨੂੰ, ਉਹਨੂੰ ਆਪਣੇ ਢੰਗ ਨਾਲ ਪੇਸ਼ ਕਰ ਦਿੱਤਾ। ਕਿਸੇ ਨੇ ਉਹਦੇ ਵਿੱਚ ਕੋਈ ਸ਼ਰਤਾਂ, ਨਿਯਮ ਬਣਾ ਦਿੱਤੇ, ਕਾਨੂੰਨ ਬਣਾ ਦਿੱਤੇ। ਨਿਯਮ, ਸ਼ਰਤਾਂ, ਕਾਨੂੰਨ ਵਾਲੀ ਗੱਲ ਨਹੀਂ ਕੋਈ ਹੈ। ਉਹਨਾਂ ਨੇ ਕਿਹਾ, ਧਿਆਨ ਕਰੋ, ਬੰਦਗੀ ਕਰੋ, ਉਸ ਪਾਰਬ੍ਰਹਮ ਪਰਮੇਸ਼ਵਰ ਦੇ ਨਾਲ ਬਣਾ ਕੇ ਰੱਖੋ, ਉਹਨੂੰ ਆਪਣਾ ਮੰਨੋ। ਸਭ ਤੋਂ ਵੱਡੀ ਗੱਲ ਜਿਹੜੀ ਉਹਨਾਂ ਕਹੀ ਕਿ ਵੀ ਉਸ ਪਾਰਬ੍ਰਹਮ ਪਰਮੇਸ਼ਵਰ ਨੂੰ ਪ੍ਰਾਪਤ ਕਰਨ ਵਾਸਤੇ ਇੱਕ guru ਦੀ ਬਹੁਤ ਜ਼ਿਆਦਾ ਜ਼ਰੂਰਤ ਹੁੰਦੀ। ਜਿਹੜਾ ਸੱਚਾ guru ਹੁੰਦਾ ਹੈ, ਉਹੀ ਪਾਰਬ੍ਰਹਮ ਪਰਮੇਸ਼ਵਰ ਦੇ ਸੱਚੇ ਮਾਰਗ ਬਾਰੇ ਤੁਹਾਨੂੰ ਦੱਸ ਸਕਦਾ ਹੈ। ਕਿਸੇ ਨੇ ਕਿਹਾ ਵੀ ਅਸੀਂ ਸਿੱਧਾ ਕਿਉਂ ਨਹੀਂ ਪਰਮਾਤਮਾ ਨੂੰ ਪ੍ਰਾਪਤ ਕਰ ਸਕਦੇ? ਪਰਮਾਤਮਾ ਤੇ ਸਾਰਿਆਂ ਵਾਸਤੇ ਇੱਕੋ ਜਿਹਾ ਹੀ ਹੈ। ਕਿਸੇ ਮਹਾਂਪੁਰਸ਼ ਨੇ ਜਵਾਬ ਦਿੱਤਾ ਵੀ ਗੱਲ ਠੀਕ ਆ, ਅਸੀਂ ਸਿੱਧਾ ਵੀ ਪਰਮਾਤਮਾ ਨੂੰ ਪ੍ਰਾਪਤ ਕਰ ਸਕਦੇ ਹਾਂ, ਪਰ ਸਾਡੇ 'ਚ ਓਨੀ ਕੈਪੇਬਿਲਿਟੀ ਵੀ ਹੋਣੀ ਚਾਹੀਦੀ, ਸਾਡੇ 'ਚ ਓਨਾ ਪਿਆਰ ਵੀ ਹੋਣਾ ਚਾਹੀਦਾ ਆ, ਸਾਡੇ ਵਿੱਚ ਓਨੀ ਸ਼ਕਤੀ ਵੀ ਹੋਣੀ ਚਾਹੀਦੀ, ਸਾਡੇ ਵਿੱਚ ਓਨਾ ਹਠ ਵੀ ਹੋਣਾ ਚਾਹੀਦਾ ਆ, ਸਾਡੇ ਵਿੱਚ ਓਨਾ ਇਸ਼ਕ ਵੀ ਹੋਣਾ ਚਾਹੀਦਾ ਹੈ, ਸਾਡੀ ਬੰਦਗੀ ਵੀ ਉੱਚ ਕੋਟੀ ਦੀ ਹੋਣੀ ਚਾਹੀਦੀ, ਸਾਡਾ ਸਮਰਪਣ ਵੀ ਉੱਚ ਕੋਟੀ ਦਾ ਹੋਣਾ ਚਾਹੀਦਾ। ਕਿਤਾਬਾਂ ਵੀ ਇਹੋ ਹੀ ਕਹਿੰਦੀਆਂ ਨੇ ਵੀ ਕਿਤਾਬਾਂ ਪੜ੍ਹ ਕੇ ਨਹੀਂ ਗਿਆਨ ਮਿਲਦਾ। ਕੋਈ ਬੰਦਾ ਕਹੇ ਕਿ ਮੈਂ ਇੰਜੀਨੀਅਰਿੰਗ ਕਰਨੀ ਹੈ, ਮੈਂ ਡਾਕਟਰੀ ਕਰਨੀ ਹੈ, ਤੇ ਉਹਨੂੰ ਕਹੋ ਵੀ ਮਾਰਕੀਟ 'ਚ ਕਿਤਾਬਾਂ ਮਿਲਦੀ ਹੈ, ਡਾਕਟਰ ਕੈਸੇ ਬਣੇ, ਇੰਜੀਨੀਅਰ ਕੈਸੇ ਬਣੇ, ਉਹਨਾਂ ਨੂੰ ਪੜ੍ਹ ਕੇ ਕਦੀ ਕੋਈ ਇੰਜੀਨੀਅਰ ਤੇ ਡਾਕਟਰ ਬਣਿਆ ਆ? ਉਹਦੇ ਵਾਸਤੇ ਸਕੂਲ, ਕਾਲਜ, ਕੋਈ guru, ਕੋਈ ਟੀਚਰ ਨੂੰ ਜੁਆਇਨ ਕਰਨਾ ਪੈਂਦਾ ਕਿ ਨਹੀਂ ਕਰਨਾ ਪੈਂਦਾ? ਇਸ ਕਰਕੇ ਕਿਤਾਬਾਂ ਸਿਰਫ ਮਾਰਗਦਰਸ਼ਨ ਕਰਦੀਆਂ ਨੇ, ਮਾਰਗਦਰਸ਼ਕ ਹੈਗੀਆਂ ਨੇ, ਉਸ ਮੁਕਾਮੇ ਹੱਕ ਤੱਕ ਨਹੀਂ ਪਹੁੰਚਾ ਸਕਦੀਆਂ। ਉਹ ਤੁਹਾਨੂੰ ਕੋਈ ਕਾਮਲ murshad, ਕੋਈ guru ਹੀ ਪਹੁੰਚਾ ਸਕਦਾ ਆ, ਉਹੀ ਦੱਸ ਸਕਦਾ ਉਸ ਪਰਮਾਤਮਾ ਦੇ ਘਰ ਦਾ ਰਾਹ।